ਅੱਜ ਬਰਨਾਲਾ ਵਿੱਚ ਸੇਖਾ ਕੈਂਚੀਆਂ ਤੇ ਕੀਤਾ ਗਿਆ ਬੱਤੀਆਂ ਦਾ ਉਦਘਾਟਨ, ਜਿਸ ਵਿੱਚ ਜੀਵਨ ਕੁਮਾਰ ਐਮਸੀ, ਜੋਂਟੀ ਮਾਨ, ਰਾਮਤੀਰਥ ਮੰਨਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਤੇ ਹੋਰ ਆਮ ਆਦਮੀ ਪਾਰਟੀ ਦੇ ਆਗੂ ਮੌਜੂਦ ਸਨ, ਜਿਨ੍ਹਾਂ ਨੇ ਸੇਖਾ ਕੈਂਚੀਆਂ ਦੇ ਉੱਤੇ ਆ ਕੇ ਲਾਲ ਬੱਤੀਆਂ, ਯਾਨੀ ਕਿ ਬੱਤੀਆਂ ਦਾ ਉਦਘਾਟਨ ਕੀਤਾ। ਇਹ ਬੜੇ ਸਮੇਂ ਤੋਂ ਮੰਗ ਚੱਲੀ ਆ ਰਹੀ ਸੀ ਕਿ ਸੇਖਾ ਕੈਂਚੀਆਂ ਦੇ ਉੱਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਹਨ, ਜਿਸ ਦੇ ਤਹਿਤ ਸੇਖਾ ਕੈਂਚੀਆਂ ਦੇ ਵਿੱਚ ਲਾਲ ਬੱਤੀਆਂ ਲਾਈਆਂ ਜਾਣ। ਤੇ ਪੁਲਿਸ ਮੁਲਾਜ਼ਮਾਂ ਨੇ ਵੀ ਇਹ ਦੱਸਿਆ ਕਿ ਜੋ ਸੇਖਾ ਕੈਂਚੀਆਂ ਦੇ ਉੱਤੇ ਲਾਲ ਬੱਤੀਆਂ ਲੱਗੀਆਂ ਗਈਆਂ ਹਨ, ਅਫਸਰ ਸਾਹਿਬਾਨਾਂ ਵੱਲੋਂ ਸਖਤ ਹੁਕਮ ਆਏ ਹਨ ਕਿ ਜੋ ਇਹਨਾਂ ਦੀ ਉਲੰਘਣਾ ਕਰੇਗਾ ਤੇ ਉਹਨਾਂ ਦੇ ਚਲਾਨ ਕੱਟੇ ਜਾਣਗੇ। ਤੇ ਜੇਕਰ ਹੁਣ ਆਪਾਂ ਸੇਖਾ ਕੈਂਚੀਆਂ ਕ੍ਰੋਸ ਕਰਨੀਆਂ ਨੇ ਤਾਂ ਆਪਾਂ ਲਾਲ ਬੱਤੀਆਂ ਨੂੰ ਦੇਖ ਕੇ ਹੀ ਕ੍ਰੋਸਿੰਗ ਕਰੀਏ, ਤਾਂ ਕਿ ਆਪਣਾ ਚਲਾਨ ਚਲਾਨ ਤੋਂ ਬਚ ਸਕੀਏ। ਤੇ ਜੀਵਨ ਕੁਮਾਰ ਐਮਸੀ ਨੇ ਦੱਸਿਆ ਕਿ ਵਾਰਡ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ ਆਉਣ ਦਿੱਤੀ ਜਾਵੇਗੀ। ਵਾਰਡ ਨੰਬਰ ਅਠਾਰਾਂ ਦਾ ਜੀਵਨ ਕੁਮਾਰ ਐਮਸੀ ਨੇ ਪਹਿਲਾਂ ਵੀ ਤਕਰੀਬਨ ਨੱਬੇ ਪਰਸੈਂਟ ਵਿਕਾਸ ਕਰਵਾਇਆ ਗਾ। ਉਹਨਾਂ ਨੇ ਦੱਸਿਆ ਕਿ ਬਰਨਾਲੇ ਦਾ ਜੋ ਬਾਰਾਂ ਵਾਰਡ ਨੰਬਰ ਅਠਾਰਾਂ ਹੈ, ਉਸ ਦਾ ਸਭ ਤੋਂ ਵੱਧ ਵਿਕਾਸ ਹੋਇਆ ਗਾ। ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸਾਬਕਾ ਕੈਬਨਿਟ ਮੰਤਰੀ ਮੀਤ ਹੇਅਰ ਦਾ ਵੀ ਧੰਨਵਾਦ ਕੀਤਾ, ਜੋ ਕਿ ਉਹਨਾਂ ਨੇ ਇਹ ਲਾਈਟਾਂ ਲਵਾਉਣ ਦੇ ਵਿੱਚ ਐਮਸੀ ਸਾਹਿਬ ਦੀ ਮਦਦ ਕੀਤੀ। ਤੇ ਐਮਸੀ ਸਾਹਿਬ ਨੇ ਕਿਹਾ ਕਿ ਅਸੀਂ ਵਾਰਡ ਨੰਬਰ ਅਠਾਰਾਂ ਅਤੇ ਸੇਖਾ ਰੋਡ ਦੇ ਲੋਕਾਂ ਲਈ ਹਰ ਵਕਤ ਤਿਆਰ ਰਹਿੰਦੇ ਹਾਂ ਉਹਨਾਂ ਦੀ ਮਦਦ ਕਰਨ ਦੇ ਲਈ। ਜੇਕਰ ਕੋਈ ਪਰੇਸ਼ਾਨੀ ਆਉਂਦੀ ਹੈ, ਅਸੀਂ ਦਿਨ ਰਾਤ ਵਾਰਡ ਨੰਬਰ ਅਠਾਰਾਂ ਦੇ ਲੋਕਾਂ ਦੀ ਸੇਵਾ ਕਰਨ ਵਿੱਚ ਲੱਗੇ ਹੋਏ ਹਾਂ। ਤੇ ਆਉਣ ਵਾਲੇ ਸਮਾਂ ਦੇ ਵਿੱਚ ਹੋਰ ਵੀ ਕਈ ਕੰਮਾਂ ਦੇ ਵਿੱਚ ਸਟਾਰਟਿੰਗ ਕੀਤੀ ਜਾਵੇਗੀ ਤੇ ਵਾਰਡ ਨੰਬਰ ਅਠਾਰਾਂ ਨੂੰ ਬਰਨਾਲਾ ਦੇ ਸਭ ਤੋਂ ਬਿਹਤਰੀਨ ਵਾਰਡ ਬਣਾ ਕੇ ਦਿੱਤਾ ਜਾਵੇਗਾ। ਜਦੋਂ ਕਿ ਇਹ ਉਹਨਾਂ ਨੇ ਦੱਸਿਆ ਕਿ ਇਹ ਵਾਰਡ ਸਭ ਤੋਂ ਪਿਛੜਾ ਹੋਇਆ ਵਾਰਡ ਸੀ ਤੇ ਇੱਥੇ ਬਹੁਤ ਜ਼ਿਆਦਾ ਗ੍ਰਾਂਟ ਲੱਗੀ ਆ। ਬਰਨਾਲੇ ਦੇ ਇਹ ਸਭ ਤੋਂ ਛੋਟਾ ਵਾਰਡ ਹੈ ਤੇ ਗ੍ਰਾਂਟ ਇੱਥੇ ਬਹੁਤ ਜ਼ਿਆਦਾ ਲੱਗੀ ਆ। ਤੇ ਹੁਣ ਤੱਕ ਉਹਨਾਂ ਨੇ ਦੱਸਿਆ ਕਿ ਨੱਬੇ ਪਰਸੈਂਟ ਕੰਮ ਅਸੀਂ ਪੂਰਾ ਕਰ ਚੁੱਕੇ ਹਾਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਲੋਕਾਂ ਤੱਕ ਇਹ।